ਪ੍ਰਭਾਤ ਤੂੰ ਹੈ ਹੀ ਗਾਵਣਾ, ਜੀ ਜੰਤ ਸਰਬੱਤ ਨਾਉ ਤੇਰਾ ਧਿਆਵਣਾ, ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ, ਭਗਤ ਜਨਾ ਕੈ ਸੰਗ ਪਾਪ ਗਵਾਵਣਾ, ਜਨ ਨਾਨਕ ਸਦ ਬਲਿਹਾਰੈ ਬਲ ਬਲ
ਜਾਵਣਾ।
ਜਦੋਂ ਬਾਅਦ ਚ ਆ ਕੇ ਅੰਮ੍ਰਿਤ ਵੇਲਾ ਪ੍ਰਭਾਤ ਦਾ ਸਮਾਂ ਹੋ ਗਿਆ, ਜਦੋਂ ਇਹ ਤੇ ਕਹਿੰਦੇ ਫਿਰ ਉਸ ਵੇਲੇ ਪਹਿਰੇਦਾਰ ਨੇ ਭਾਈ ਜੋਗੇ ਸਿੰਘ ਦੀ ਬਾਂਹ ਫੜ ਲਈ। ਗੱਜ ਕੇ ਆਖੋ ਸਤਨਾਮ ਬਾਂਹ ਫੜ ਲਈ।
ਸ਼੍ਰੀ ਵਾਹਿਗੁਰੂ।
ਹੁਣ ਇੱਥੇ ਹੀ ਆਪਾਂ ਸਮਝ ਸਕਦੇ ਹਾਂ ਵੀ ਬਚਾ ਲਿਆ ਮਹਾਰਾਜ ਨੇ, ਬਚਾ ਲਿਆ। ਜੇ ਬਾਂਹ ਨਾ ਫੜਦੇ ਤੇ ਐਸਾ ਸਾਧ ਸੰਗਤ ਐਸੀ ਅਵਗਿਆ ਹੋ ਜਾਣੀ ਸੀ, ਐਸੀ ਭੁੱਲ ਹੋ ਜਾਣੀ ਸੀ, ਐਸੀ ਗਲਤੀ ਹੋ ਜਾਣੀ ਸੀ ਵੀ ਸਾਰੀ ਉਮਰ ਨੂੰ ਭਾਈ ਜੋਗਾ ਸਿੰਘ ਰੋਂਦਾ ਹੀ ਰਹਿੰਦਾ, ਸ਼ਰਮਿੰਦਾ ਹੀ ਹੁੰਦਾ ਰਹਿੰਦਾ, ਕਿਸੇ ਨੂੰ ਮੂੰਹ ਦਿਖਾਉਣ ਨਾ ਰਹਿੰਦਾ, ਕਿਸੇ ਨੂੰ ਮੂੰਹ ਦਿਖਾਉਣ ਦੇ ਲਾਇਕ ਨਾ ਰਹਿੰਦਾ, ਇਦਾਂ ਦੀ ਗੱਲ ਹੋ ਜਾਣੀ ਸੀ। ਤੇ ਉਸ ਵੇਲੇ ਫਿਰ ਪਹਿਰੇਦਾਰ ਨੇ ਬਾਂਹ ਫੜੀ ਭਾਈ ਜੋਗੇ ਸਿੰਘ ਦੀ ਤੇ ਕੀ ਕਹਿੰਦੇ, ਕੀ ਕਹਿੰਦੇ ਵੇਖੋ। ਸਾਰੇ ਪੜ੍ਹਿਓ ਸੰਗਤ ਜੀ ਨਾਲ। ਪਹਿਲੇ ਹਿੱਸੇ 'ਚ ਦਾਸ ਨੇ ਬੋਲਣਾ, ਫਿਰ ਦੂਜੇ ਹਿੱਸੇ 'ਚ ਸਾਰੇ ਜਥੇ ਵਾਲੇ ਬੋਲਦੇ ਆ, ਪਿੱਛੇ ਬੋਲਣ ਵਾਲੇ, ਤੀਜੇ ਹਿੱਸੇ ਵਿੱਚ ਆਪ ਸੰਗਤਾਂ ਨੇ ਗੱਜ ਕੇ ਪੜ੍ਹਨਾ। ਕੀ ਕਹਿੰਦਾ ਪਹਿਰੇਦਾਰ? ਕਿਉਂ ਫੇਰੀਆਂ ਪਾਉਣਾ ਏ, ਕਿਉਂ ਫੇਰੀਆਂ ਪਾਉਣਾ ਏ, ਕਿਉਂ ਫੇਰੀਆਂ ਪਾਉਣਾ ਏ, ਕਿਉਂ ਫੇਰੀਆਂ ਪਾਉਣਾ, ਇਹ ਬੂਹਾ ਨਰਕਾਂ ਦਾ ਕਿਉਂ ਮੁੜ ਮੁੜ ਆਉਣਾ ਏ, ਕਿਉਂ ਮੁੜ ਮੁੜ ਆਉਣਾ ਏ, ਕਿਉਂ ਫੇਰੀਆਂ
ਪਾਉਣਾ ਏ,
ਹਾਂ
ਕਿਉਂ ਫੇਰੀਆਂ ਪਾਉਣਾ ਏ, ਇਹ ਬੂਹਾ ਕਿਉਂ ਮੁੜ ਮੁੜ ਆਉਣਾ ਏ, ਕਿਉਂ ਮੁੜ ਮੁੜ ਆਉਣਾ ਏ।
ਪੜੋ ਸੰਗਤ, ਕਿਉਂ ਫੇਰੀਆਂ ਪਾਉ, ਕਿਉਂ ਫੇਰੀਆਂ ਇਹ ਬੂਆ ਕਿਉਂ ਮੁੜ ਮੁੜ। ਵਾਹ ਵਾਹ। ਦਸਤਾਰ ਸਜਾਈ ਹੋਈ ਐ, ਦਸਤਾਰ ਸਜਾਈ ਹੋਈ ਐ, ਸਿੰਘ ਲੱਗੇ ਬਾਜਾਂ ਵਾਲੇ ਦਾ, ਕਿਉਂ ਸੁਰਤ ਭੁਲਾਈ ਹੋਈ ਐ। ਹਾਂ, ਕਿਉਂ ਸੁਰਤ ਭੁਲਾਈ ਹੋਈ ਐ। ਦਸਤਾਰ
ਸਜਾਈ ਹੋਈ ਐ, ਦਸਤਾਰ ਸਜਾਈ ਹੋਈ ਐ,
ਉਹ ਸਿੰਘ ਲੱਗੇ ਬਾਜਾਂ ਵਾਲੇ ਦਾ,
ਕਿਉਂ ਸੁਰਤ ਭੁਲਾਈ ਹੋਈ ਐ,
ਕਿਉਂ
ਸੁਰਤ ਭੁਲਾਈ ਹੋਈ ਐ।
ਕਿਰਪਾਨ ਵੀ ਪਾਈ ਹੋਈ ਐ, ਕਿਰਪਾਨ ਵੀ ਪਾਈ ਹੋਈ ਐ, ਸਿੰਘ ਲੱਗੇ ਬਾਜਾਂ ਵਾਲੇ ਦਾ, ਕਿਉਂ ਸੁਰਤ ਭੁਲਾਈ ਹੋਈ ਐ, ਕਿਉਂ ਸੁਰਤ ਭੁਲਾਈ ਹੋਈ ਐ। ਕਿਰਪਾਨ
ਵੀ ਪਾਈ ਹੋਈ ਐ, ਕਿਰਪਾਨ ਵੀ ਪਾਈ ਹੋਈ ਐ, ਉਹ ਸਿੰਘ ਲੱਗੇ ਬਾਜਾਂ ਵਾਲੇ ਦਾ, ਕਿਉਂ ਸੁਰਤ ਭੁਲਾਈ ਹੋਈ ਐ, ਕਿਉਂ ਸੁਰਤ ਭੁਲਾਈ ਹੋਈ ਐ।
ਕਿਰਪਾਨ ਵੀ ਪਾਈ ਹੋਈ ਐ, ਮਾਨਵੀ ਸਿੰਘ ਲੱਗੇ ਬਾਜਾਂ ਵਾਲੇ। ਪੜੋ ਸੰਗਤ, ਕਿਉਂ ਸੁਰਤ ਭੁਲਾਈ ਹੋਈ ਐ, ਕਿਉਂ ਸੁਰਤ ਭੁਲਾਈ ਹੋਈ ਐ। ਐਦਾਂ ਜਦੋਂ ਕਿਹਾ, ਕਿਉਂ ਕਿੱਥੇ ਫਿਰਦਾ? ਕਹਿੰਦੇ ਉਸੇ ਵੇਲੇ ਹੋਸ਼ ਆਈ, ਜਾਗ ਆਈ। ਮਨ ਸੌਂ ਗਿਆ ਸੀ ਨਾ, ਮਨ ਜਾਗ। ਕਬੀਰ ਸੂਤਾ ਕਿਆ ਕਰ ਉੱਠ ਕੇ ਨਾ ਜਪੈ, ਇੱਕ ਦਿਨ ਸੋਭਨ ਹੋਏਗੋ ਲਾਂਬੇ ਗੋੜ।
ਮੁਰਾਰ
ਉਹ ਕਹਿੰਦੇ ਸਮਾਂ ਕਿਹੜਾ ਹੋਇਆ ਪਿਆ, ਤੂੰ ਇੱਥੇ ਕੀ ਕਰਦਾ?
ਪ੍ਰਸਾਰ।
ਆਹ ਕੁਝ ਰੂਪ ਹੈ ਤੇਰਾ, ਆਹ ਕਰਤੱਵ ਹੈ ਤੇਰਾ, ਕਿੱਥੇ ਫਿਰਦਾ? ਦਸਤਾਰ ਸਜਾਈ ਹੈ, ਕਿਰਪਾਨ ਪਾਈ ਹੈ, ਚੋਲਾ ਪਾਇਆ, ਅੰਮ੍ਰਿਤ ਧਾਰੀ ਹੈ, ਕਿੱਥੇ ਹੈ, ਕਿੱਥੇ ਫਿਰਦਾ? ਕਹਿੰਦੇ ਉੱਠ, ਮਾਲਕ ਨੂੰ ਯਾਦ ਕਰ, ਬਾਣੀ ਪੜ੍ਹ ਲੈ, ਸਮਾਂ ਵੇਖ ਲੈ ਕਿਹੜਾ। ਬਸ ਫਿਰ ਸੰਗਤ ਇੰਨਾ ਸ਼ਰਮਿੰਦਾ ਹੋਇਆ, ਇੰਨਾ ਪਛਤਾਵਾ ਹੋਇਆ, ਉਹ ਤੇ ਫਿਰ ਜਾ ਕੇ ਸਾਧ ਸੰਗਤ ਚੌਂਕੜਾ ਲਾ ਕੇ ਬਹਿ ਗਿਆ, ਪਰ ਬਚਾ ਲਿਆ। ਪਛਤਾਵਾ ਬੜਾ ਹੋਇਆ, ਸ਼ਰਮਿੰਦਾ ਬੜਾ ਹੋਇਆ। ਕਹਿੰਦਾ ਮਨ ਸੌਂ ਗਿਆ ਸੀ, ਜੇ ਮੈਂ ਵੇਸ਼ਵਾ ਦੇ ਉੱਥੇ ਬੂਹੇ ਤੇ ਜਾ ਕੇ ਖਲੋ ਜਾਂਦਾ, ਉੱਥੇ ਵੇਖਣ ਵਾਲਿਆਂ ਦੇ ਕੋਲ ਖੜ ਜਾਂਦਾ, ਪਤਾ ਨਹੀਂ ਕੀ ਹੋ ਜਾਣਾ ਸੀ। ਕਿਉਂਕਿ ਸੰਗਤ ਕਿਹੋ ਜਿਹੀ ਹੈ, ਕਿਉਂਕਿ ਦੇਖੋ ਸੰਗਤ ਹੁਣ ਇਹ ਹੈ ਸੱਚ ਦੀ ਸੰਗਤ, ਜਿਹੜੀ ਕੁਸੰਗਤ ਹੈ ਉਹਦਾ ਅਸਰ ਬੜਾ ਮਾੜਾ ਹੁੰਦਾ। ਜੈਸੀ ਸੰਗਤ ਵੈਸੀ ਰੰਗਤ, ਰੰਗ ਉਹੋ ਜਿਹਾ ਹੀ ਚੜ੍ਹਦਾ ਜਿਹੋ ਜਿਹੀ ਸੰਗਤ ਹੋਏਗੀ।
ਰੰਗਤ।
ਕਹਿੰਦਾ ਬਚ ਗਿਆ। ਨਿਤਨੇਮ ਕੀਤਾ, ਅਰਦਾਸ ਕੀਤੀ, ਦਿਨ ਚੜ੍ਹਿਆ, ਫਿਰ ਅਨੰਦਪੁਰ ਸਾਹਿਬ ਵੱਲ ਤੁਰਿਆ। ਸਮਾਂ ਤੇ ਬਹੁਤ ਹੋ ਗਿਆ ਵੈਸੇ, ਪਰ ਸੰਗਤੇ ਤੁਹਾਡੇ ਪਿਆਰ ਨੇ ਸੇਵਾ ਲਈ ਹੈ। ਲਓ ਹੁਣ 5 ਮਿੰਟ ਦਿਓ, ਆਪਾਂ ਫਿਰ 6 ਪੌੜੀਆਂ ਆਨੰਦ ਸਾਹਿਬ ਦੀਆਂ ਪੜ੍ਹਨੀਆਂ। ਨਾਲ ਵਾਲੇ ਵੀ ਦੁਖੀ ਹੋ ਜਾਂਦੇ ਆ ਕਈ ਵਾਰ, ਅੱਜ ਜਿੰਨਾ ਜੱਥਾ ਨਾਲ ਹੈ ਨਾ, ਇਹ ਦੁਖੀ ਹੋ ਜਾਂਦੇ, ਇਹਨਾਂ ਦੇ ਇਸ਼ਾਰੇ ਅਸੀਂ ਪੜ੍ਹ ਲੈਂਦੇ, ਮੈਂ ਪੜ੍ਹ ਲੈਂਦਾ ਇਹਨਾਂ ਦੇ ਇਸ਼ਾਰੇ ਵੀ ਹੁਣ ਸਮਾਂ ਹੋ ਗਿਆ, ਹੁਣ ਬਸ ਕਰੋ। ਇਹਨਾਂ ਨੇ ਕਹਿਣਾ ਬਾਅਦ ਚ ਜਾ ਕੇ ਗੱਡੀ 'ਚ ਬੜਾ ਸਮਾਂ ਲਾ ਦਿੱਤਾ ਜਨਾਬ। ਪਰ ਇਹ ਪਿਆਰ ਦੀ ਗੱਲ ਹੁੰਦੀ ਹੈ। 5 ਮਿੰਟ ਦਿਓ, ਫਿਰ ਹੁਣ ਸਮਾਪਤੀ ਕਰਨੀ। ਕਹਿੰਦੇ ਪਹੁੰਚ ਗਏ ਅਨੰਦਪੁਰ ਸਾਹਿਬ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ 'ਚ ਜਦੋਂ ਪਹੁੰਚੇ, ਭਾਈ ਜੋਗਾ ਸਿੰਘ ਉੱਧਰ ਤੇ ਦੀਵਾਨ ਸਜਿਆ, ਉਹ ਸੰਗਤ ਵਿੱਚ ਬੈਠੇ, ਸਮਾਪਤੀ ਹੋਈ। ਮਹਾਰਾਜ ਨੇ ਇਸ਼ਾਰਾ ਕੀਤਾ ਕੋਲ ਬੁਲਾ ਕੇ, ਹਾਂ ਭਾਈ ਜੋਗਿਆ ਆ ਗਿਆ? ਕਹਿੰਦੇ ਸੱਚੇ ਪਾਤਸ਼ਾਹ ਆ ਗਿਆ ਮਹਾਰਾਜ, ਆ ਗਿਆ ਮੈਂ। ਹੁਣ ਭਾਈ ਜੋਗਾ ਸਿੰਘ ਵੇਖਦੇ ਆ ਵੀ ਮਹਾਰਾਜ ਦੇ ਨੇਤਰਾਂ ਦੇ ਵਿੱਚ ਨਾ ਨੀਂਦ ਝਲਕਦੀ ਹੈ। ਨੀਂਦ ਕੀ ਝਲਕਦੀ ਹੈ ਜੀ? ਨੀਂਦ ਝਲਕਦੀ ਹੈ। ਐਦਾਂ ਲੱਗਦਾ ਹੈ ਵੀ ਰਾਤੀ ਮਹਾਰਾਜ ਨੇ ਆਰਾਮ ਨਹੀਂ ਕੀਤਾ।
ਜਿਹੜੇ ਬੰਦੇ ਨੇ ਰਾਤੀ ਆਰਾਮ ਨਹੀਂ ਕੀਤਾ, ਉਹਦਾ ਅਗਲੇ ਦਿਨ ਚਿਹਰਾ ਦੱਸ ਦਿੰਦਾ। ਉਹ ਤੇ ਚਲੋ ਹੁਣ ਗੁਰੂ ਨਾਲ ਕੋਈ ਮੇਲ ਨਹੀਂ ਇਸ ਗੱਲ ਦਾ, ਪਰ ਇਹ ਸਤਿਗੁਰੂ ਸੱਚੇ ਪਾਤਸ਼ਾਹ ਨੇ ਇੱਕ ਵਿਧ ਬਣਾਤੀ ਵੀ ਅੱਖਾਂ ਚੋਂ ਇਦਾਂ ਝਲਕਦਾ ਵੀ ਇਹ ਨੀਂਦ ਹੈ ਨੇਤਰਾਂ ਦੇ ਵਿੱਚ। ਹੁਣ ਬੁਲਾ ਲਿਆ ਭਾਈ ਜੋਗੇ ਤੋਂ। ਭਾਈ ਜੋਗਾ ਸਿੰਘ ਕਹਿੰਦਾ, ਮਹਾਰਾਜ ਰਾਤੀ ਆਰਾਮ ਨਹੀਂ ਕੀਤਾ, ਰਾਤੀ ਆਪ ਜੀ ਸੁੱਤੇ ਨਹੀਂ, ਨੇਤਰਾਂ ਦੇ ਵਿੱਚ ਨੀਂਦ ਝਲਕਦੀ ਹੈ। ਮਹਾਰਾਜ ਕਹਿੰਦੇ, ਜੋਗਿਆ ਵੇਖ ਲੈ, ਕਹਿੰਦੇ ਵੇਖ ਲੈ, ਜਗਾਵੇਂ ਵੀ ਆਪ ਤੇ ਪੁੱਛੇ ਵੀ ਆਪ। ਗੱਜ ਕੇ ਆਖੋ ਸਤਨਾਮ ਸੁਣ ਲਈਏ ਜੀ ਗੱਲ ਆਪ ਜੀ ਨੇ, ਫਿਰ ਦੁਹਰਾ ਦਿੰਦਾ।
ਸ਼੍ਰੀ ਵਾਹਿਗੁਰੂ।
ਕਹਿੰਦੇ ਜਗਾਵੇਂ ਵੀ ਆਪ ਤੇ ਪੁੱਛੇ ਵੀ ਆਪ। ਜਿਵੇਂ ਆਪਾਂ ਪਹਿਲਾਂ ਕਹਿੰਦੇ ਹੁੰਦੇ ਆ, ਕਹਿੰਦੇ ਤੇਰੇ ਵਰਗੇ ਸਿੱਖ ਸਾਨੂੰ ਸੌਣ ਹੀ ਨਹੀਂ ਦਿੰਦੇ, ਕਰੀਏ ਕੀ ਕਰੀਏ? ਕਹਿੰਦਾ ਮਹਾਰਾਜ ਹੋਇਆ ਕੀ? ਮਹਾਰਾਜ ਕਹਿੰਦੇ ਤੈਨੂੰ ਨਹੀਂ ਪਤਾ। ਕਹਿੰਦੇ ਹੋ ਬਹੁਤ ਕੁਝ ਜਾਣਾ ਸੀ, ਪਰ ਗੁਰੂ ਨਾਨਕ ਨੇ ਰੱਖ ਲਿਆ, ਗੁਰੂ ਨਾਨਕ ਨੇ ਰੱਖ ਲਿਆ, ਉਹ ਕੁੱਪੀ ਨਰਕ ਪੈਣ ਤੋਂ ਬਚਾ ਲਿਆ। ਤੇ ਜਿਉਂਦੇ ਜੀ ਨਰਕ ਹੀ ਬਣ ਜਾਂਦਾ ਸਾਧ ਸੰਗਤ। ਜਦੋਂ ਮਾਫ ਕਰਨਾ ਮਾਲਕ ਬਚਾਵੇ, ਦਾਗ ਲੱਗ ਜਾਂਦਾ, ਸਾਰੀ ਜ਼ਿੰਦਗੀ ਨਹੀਂ ਧੋਤਾ ਜਾਂਦਾ, ਸਾਰੀ ਜ਼ਿੰਦਗੀ ਨਹੀਂ ਧੋਤਾ ਜਾਂਦਾ। ਮਾਲਕ ਰੱਖਿਆ ਕਰੇ, ਮਾਲਕ ਬਚਾਵੇ ਪੈਰ ਪੈਰ ਤੇ। ਨਾਲੇ ਅੱਜ ਦਾ ਸਮਾਂ ਤੁਹਾਨੂੰ ਪਤਾ ਹੀ ਹੈ, ਫਿਰ ਅਗਲਾ ਲੱਭਦਾ ਰਹਿੰਦਾ ਕੋਈ ਨਾ ਕੋਈ ਗੱਲ ਵੀ ਫੜ ਲਈਏ ਬਸ ਇੱਥੇ। ਹੁਣ ਸੱਚੇ ਪਾਤਸ਼ਾਹ ਕਹਿੰਦੇ ਵੀ ਗੁਰੂ ਨਾਨਕ ਨੇ ਰੱਖ ਲਿਆ। ਕਹਿੰਦੇ ਰਾਤੀ ਤੂੰ ਬੇਸ਼ਵਾ ਦੇ ਬੂਹੇ ਤੇ ਖਲੋ ਗਿਆ ਸੀ ਤੇ ਅਸੀਂ ਤੈਨੂੰ ਬਚਾ ਲਿਆ। ਮਹਾਰਾਜ ਕਹਿੰਦੇ ਉਹ ਪਹਿਰੇਦਾਰ ਕੋਈ ਹੋਰ ਥੋੜੀ ਸੀ, ਉਹ ਚੌਕੀਦਾਰ ਕੋਈ ਹੋਰ ਥੋੜੀ ਸੀ। ਪੜ੍ਹ ਲਓ ਫਿਰ 6 ਪੌੜੀਆਂ ਆਨੰਦ ਸਾਹਿਬ। ਮਹਾਰਾਜ ਕਹਿੰਦੇ ਜੋਗਿਆ ਲਾਵਾਂ ਛੱਡ ਕੇ ਤੇ ਆ ਗਿਆ ਸੀ ਵਿਚਾਲੇ, ਸੋਚਣ ਲੱਗ ਪਿਆ ਮੇਰੇ ਵਰਗਾ ਤੇ ਸਿੱਖੀ ਨਹੀਂ ਹੋਣਾ ਜਿਹੜਾ ਲਾਵਾਂ ਵਿੱਚ ਹੀ ਛੱਡ ਕੇ ਆ ਜਾਏ। ਮਾਇਆ ਨੇ ਐਸਾ ਜਾਲ ਵਰਤਾ ਦਿੱਤਾ, ਕਿੱਥੇ ਜਾਣ ਲੱਗਿਆ ਸੀ ਤੂੰ? ਜਦੋਂ ਭਾਈ ਜੋਗਾ ਸਿੰਘ ਸੁਣਦਾ, ਓ ਹੋ ਹੋ ਹੋ। ਮਹਾਰਾਜ ਕਹਿੰਦੇ ਵੇਖ ਲੈ, ਇੰਨੀ ਗੱਲ ਕਹਿਣ ਤੇ ਜੋਗਾ ਚਰਨਾਂ 'ਚ ਢਹਿ ਪਿਆ ਸੰਗਤ। ਲਾਵਾ ਛੱਡ ਕੇ ਵਿਚਾਲੇ ਜੇ ਤੂੰ ਆ ਗਿਆ, ਮੈਂ ਵੀ ਚੌਕੀਦਾਰ ਹੋ ਗਿਆ। ਲਾਵਾ ਛੱਡ ਕੇ ਵਿਚਾਲੇ ਜੇ ਤੂੰ ਆ ਗਿਆ, ਮੈਂ ਵੀ ਚੌਕੀਦਾਰ ਹੋ ਗਿਆ।
ਲਾਵਾ ਛੱਡ ਕੇ ਵਿਚਾਲੇ ਜੇ ਤੂੰ ਆ ਗਿਆ,
ਮੈਂ ਵੀ ਚੌਕੀਦਾਰ ਹੋ ਗਿਆ।
ਹੋ ਲਾਵਾ ਛੱਡ ਕੇ ਵਿਚਾਲੇ
ਜੇ ਤੂੰ ਆ ਗਿਆ, ਮੈਂ ਵੀ ਚੌਕੀਦਾਰ ਹੋ ਗਿਆ।
ਲਾਵਾ ਛੱਡ ਕੇ ਵਿਚਾਲੇ ਜੇ ਤੂੰ ਆ ਗਿਆ, ਮੈਂ ਵੀ ਚੌਕੀਦਾਰ ਹੋ ਗਿਆ। ਲਾਵਾ ਛੱਡ।